ਅੱਜ ਅਸੀਂ ਸਾਡੀ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੀ ਸਾਰੀ ਸਮੂਹ ਟੀਮ ਹੁਸ਼ਿਆਰਪੁਰ ਡਿਸਟ੍ਰਿਕਟ ਦੀ, ਅਸੀਂ ਅੱਜ ਕਮਿਸ਼ਨਰ ਮੈਮ ਉਹਨਾਂ ਨੂੰ ਇੱਥੇ ਮੰਗ ਪੱਤਰ ਦੇਣ ਆਏ ਸੀਗੇ। ਅੱਜ 10ਵਾਂ ਦਿਨ ਹੋ ਗਿਆ ਹੈ, ਇੱਥੇ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਦੀ ਹੜਤਾਲ 10 ਦਿਨ ਤੋਂ ਜਾਰੀ ਹੈ ਔਰ ਸ਼ਹਿਰ ਦੇ ਵਿੱਚ ਬਹੁਤ ਹੀ ਮਤਲਬ ਕਿ ਗੰਦਗੀ ਫੈਲ ਚੁੱਕੀ ਹੈ। ਹਰੇਕ ਚੌਂਕ ਦੇ ਉੱਤੇ ਜਿਹੜਾ ਆ ਕੂੜਾ ਕਰਕਟ ਹੈ ਜਿਹੜਾ ਬਹੁਤ ਜ਼ਿਆਦਾ ਢੇਰ ਲੱਗਾ ਹੋਇਆ ਔਰ ਬਦਬੂ ਆਉਣ ਲੱਗ ਪਈ ਹੈ ਔਰ ਜਾਨਵਰ ਜਿਹੜੇ ਆ ਆਲੇ ਦੁਆਲੇ ਘੁੰਮਣ ਲੱਗ ਪਏ ਆ, ਘੋੜੇ, ਗਾਵਾਂ, ਕੁੱਤੇ। ਔਰ ਉਹਦੇ ਕਰਕੇ ਕੀ ਹੈ ਕਿ ਜਿਹੜੀ ਮਹਾਮਾਰੀ ਇਹ ਜਿਹੜੀ ਫੈਲਣ ਦਾ ਡਰ ਹੋ ਗਿਆ ਹੈਗਾ। ਤੇ ਅਸੀਂ ਕਮਿਸ਼ਨਰ ਮੈਮ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਜਿਹੜੀ ਕਰਮਚਾਰੀ ਹੈਗੇ ਆ, ਸਫਾਈ ਕਰਮਚਾਰੀ, ਇਹਨਾਂ ਦੀ ਜਿਹੜੀ ਮੰਗ ਹੈ, ਜੋ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰਕੇ ਇਹ ਜਿਹੜੀ ਹੜਤਾਲ ਹੈ ਜਲਦੀ ਖਤਮ ਕਰਵਾਈ ਜਾਵੇ, ਨਹੀਂ ਤਾਂ ਹੁਸ਼ਿਆਰਪੁਰ ਦੇ ਲੋਕ ਜਿਹੜੇ ਆ ਬਹੁਤ ਤੰਗ ਹੋ ਗਏ ਹੈਗੇ ਆ, ਉਹ ਸੜਕਾਂ ਤੇ ਆਉਣ ਨੂੰ ਮਜਬੂਰ ਹੈਗੇ ਆ। ਔਰ ਇਹ ਨਾ ਹੋਵੇ ਕਿ ਪੋਲੀਟੀਕਲ ਪਾਰਟੀਆਂ ਤਾਂ ਦੇਖੋ ਉਹ ਆਉਗੇ ਹੀ ਸੜਕ ਤੇ, ਪਰ ਜਿਹੜੇ ਹੈ ਹੁਸ਼ਿਆਰਪੁਰ ਦੇ ਨਾਗਰਿਕ ਹੈ ਜਿਹੜੇ, ਉਹ ਕਿਤੇ ਮਜਬੂਰ ਨਾ ਹੋ ਜਾਣ ਕਾਰਪੋਰੇਸ਼ਨ ਦੇ ਅਗੇਂਸਟ, ਜਿਹੜੀ ਆਪ ਸਰਕਾਰ ਹੈ ਇਹਦੇ ਅਗੇਂਸਟ ਸੜਕਾਂ ਤੇ ਆਉਣ ਨੂੰ। ਅਸੀਂ ਦੇਖੋ ਹਰੇਕ ਨਾਗਰਿਕ ਜਿਹੜਾ ਆ ਉਹ ਪ੍ਰਾਪਰਟੀ ਟੈਕਸ ਦਿੰਦਾ ਆ, ਹਾਊਸ ਟੈਕਸ ਦਿੰਦਾ ਆ, ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਬਿੱਲ ਦਿੰਦਾ ਹੈਗਾ। ਤੇ ਉਹ ਕਾਹਦੇ ਵਾਸਤੇ ਦਿੰਦਾ ਹੈ? ਆਪਣੀ ਸੁੱਖ ਸੁਵਿਧਾ ਨੂੰ ਧਿਆਨ 'ਚ ਰੱਖਦੇ ਹੋਏ ਕਿ ਅਸੀਂ ਜਿਹੜਾ ਆ ਸੁੱਖ ਸ਼ਾਂਤੀ ਨਾਲ ਆਪਣੇ ਘਰ ਰਹੀਏ ਔਰ ਸਾਡੀ ਜਿਹੜੀ ਸਫਾਈ ਹੈਗੀ ਆ ਆਲੇ ਦੁਆਲੇ ਜਿਹੜੀ ਆ ਉਹ ਕਾਰਪੋਰੇਸ਼ਨ ਨੇ ਜਿੱਦਾਂ ਜੁਮਾ ਚੱਕਿਆ ਹੁੰਦਾ ਹੈ ਕਿ ਅਸੀਂ ਇਹ ਟੈਕਸ ਲੈਣੇ ਆ ਔਰ ਤੁਹਾਨੂੰ ਜਿਹੜੀਆਂ ਸੁਵਿਧਾ ਦੇਣੀਆਂ ਹੈਗੀਆਂ, ਤੇ ਉਹ ਕਾਹਦੇ ਵਾਸਤੇ ਦਿੰਦੇ ਹੈਗੇ ਆ ਲੋਕ? ਤੇ ਇਹ ਜੇ ਸੁੱਖ ਸੁਵਿਧਾ ਦੇਣ ਦੇ ਬਾਵਜੂਦ ਵੀ ਇਹ ਜਿਹੜੀਆਂ ਜਿਸ ਤਰ੍ਹਾਂ ਸਾਰੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਸਿਟੀ ਦੇ ਵਿੱਚ ਜਿਹੜਾ ਕੂੜਾ ਕਰਕਟ ਫੈਲਿਆ ਹੋਇਆ ਹੈ, ਮੈਂ ਇਹ ਸਮਝਦਾ ਕਿ ਕਾਰਪੋਰੇਸ਼ਨ ਬਿਲਕੁਲ ਨਾਕਾਮ ਔਰ ਫੇਲ ਹੋ ਗਈ ਹੈਗੀ ਆ। 10 ਦਿਨ ਹੋ ਗਏ ਆ ਤੇ ਕਮਿਸ਼ਨਰ ਮੈਮ ਨਾਲ ਜਿਹੜੀ ਗੱਲ ਹੋਈ ਹੈ ਉਹ ਇਹ ਹੋਈ ਹੈ ਕਿ ਮੈਮ ਕਹਿੰਦੇ ਇਹ ਜਿਹੜੀਆਂ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ ਉਹ ਪੂਰੀਆਂ ਮੰਨ ਲਈਆਂ ਹੈਗੀਆਂ, ਪਰ ਉੱਪਰਲੇ ਲੈਵਲ ਦੇ ਉੱਤੇ ਕੁਝ ਮੰਗਾਂ ਹੈਗੀਆਂ ਜਿਹੜੀਆਂ ਕਿ ਉਹ ਡਿਲੇ ਹੋ ਰਹੀਆਂ ਹੈਗੀਆਂ। ਪਰ ਅਸੀਂ ਜਿਹੜੀ ਰਿਕੁਐਸਟ ਕੀਤੀ ਹੈ ਮੈਡਮ ਨੂੰ, ਮੈਡਮ ਉਹ ਤੁਹਾਡੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਡਿਲੇ ਹੋ ਰਹੀਆਂ, ਉਹਦੇ ਨਾਲ ਲੋਕਾਂ ਨੂੰ ਕੋਈ ਉਹਦਾ ਸੰਬੰਧ ਨਹੀਂ ਹੈ। ਲੋਕਾਂ ਨੂੰ ਸਫਾਈ ਚਾਹੀਦੀ ਹੈ, ਪਾਣੀ ਚਾਹੀਦਾ ਪੀਣ ਵਾਲਾ ਸਾਫ਼ ਔਰ ਜਿਹੜਾ ਆ ਆਲੇ ਦੁਆਲੇ ਜਿਹਨੇ ਚੌਂਕ ਹੈਗੇ ਆ, ਢੇਰ ਹੈ, ਉਹ ਸਾਫ ਸਫਾਈ ਪੂਰੀ ਚਾਹੀਦੀ ਹੈ ਸਿਟੀ ਦੇ ਵਿੱਚ ਔਰ ਡਿਸਟ੍ਰਿਕਟ ਦੇ ਵਿੱਚ, ਤੇ ਅਦਰਵਾਈਜ਼ ਨਹੀਂ ਤਾਂ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਹੜਤਾਲ ਕਰਨ ਨੂੰ ਔਰ ਸੜਕਾਂ ਤੇ ਆਉਣ ਨੂੰ।
ਜਿਹੜੇ ਗੰਦਗੀ ਦੇ ਢੇਰ ਲੱਗੇ ਆ, ਇਹਨਾਂ ਨੂੰ ਬਿਮਾਰੀ ਵੀ ਫੈਲ ਸਕਦੀ ਹੈ?
ਬਿਲਕੁਲ ਬਿਲਕੁਲ, ਮਹਾਮਾਰੀ, ਮੇਰੀ ਗੱਲ ਹੋ ਗਈ ਆ, ਮਹਾਮਾਰੀ ਦਾ ਰੂਪ ਲੈ ਸਕਦੀ ਆ। ਮੱਖੀਆਂ, ਮੱਛਰ, ਟਾਈਫਾਇਡ, ਮਲੇਰੀਆ, ਆਪਣਾ ਹੈਜਾ, ਉਲਟੀਆਂ, ਟੱਟੀਆਂ, ਠੀਕ ਹੈ, ਇਹ ਸਭ ਕੁਝ ਫੈਲ ਸਕਦਾ ਹੈਗਾ। ਇਹ ਸੀਐਮਓ, ਐਸਐਮਓ ਲੈਵਲ ਤੇ ਵੀ ਪਤਾ ਹੈ ਤੇ ਪਰ ਉਹ ਬੋਲਣ ਨੂੰ ਤਿਆਰ ਹੀ ਨਹੀਂ ਹੈ, ਕਿਉਂਕਿ ਸਰਕਾਰੀ ਮੁਲਾਜ਼ਮ ਨੇ ਤੇ ਸਰਕਾਰੀ ਮੁਲਾਜ਼ਮ ਨੇ ਬੋਲਣਾ ਕਿਉਂ? ਜਦੋਂ ਇਹਨਾਂ ਨੇ ਆਮ ਲੋਕ ਦੇ ਉੱਤੇ ਕੁਝ ਕਰਨਾ ਹੁੰਦਾ ਐਕਸ਼ਨ, ਤਾਂ ਫਿਰ ਫਟਾਫਟ ਬੋਲਣ ਲੱਗ ਪੈਂਦੇ ਆ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਜੇ ਕੋਈ ਪ੍ਰਾਪਰਟੀ ਟੈਕਸ ਨਹੀਂ ਦੇਗਾ, ਅਸੀਂ ਉਹਨਾਂ ਦੇ ਉੱਤੇ ਆਹ ਉਹਨੂੰ ਟੈਕਸ ਵਾਧੂ ਦੇਣਾ ਪਏਗਾ, ਹਨਾ, ਉੱਤੇ ਫਾਈਨ ਲਾ ਦਾਂਗੇ। ਤੇ ਪਰ ਇਸ ਚੀਜ਼ਾਂ ਦੇ ਉੱਤੇ ਬੋਲਣ ਨੂੰ ਕੋਈ ਵੀ ਸਰਕਾਰੀ ਮੁਲਾਜ਼ਮ ਜਿਹੜਾ ਉਹ ਤਿਆਰ ਨਹੀਂ ਹੈ।
ਪ੍ਰਸ਼ਾਸਨ ਨੂੰ ਕੀ ਅਪੀਲ ਹੈ ਜੀ?
ਹਾਂਜੀ?
ਪ੍ਰਸ਼ਾਸਨ ਨੂੰ ਕੀ ਅਪੀਲ ਹੈ?
ਪ੍ਰਸ਼ਾਸਨ ਨੂੰ ਇਹ ਅਪੀਲ ਹੈ, ਮੈਂ ਮੈਡਮ ਨੂੰ ਸਿੱਧੇ ਤੌਰ ਤੇ ਕਹਿਤਾ, ਜੇ ਇਹ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੀ ਹੜਤਾਲ ਛੇਤੀ ਤੋਂ ਛੇਤੀ ਖਤਮ ਕਰਾਓ ਔਰ ਜਿਹੜਾ ਸਿਟੀ ਦੇ ਵਿੱਚ, ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਛੇਤੀ ਸਫਾਈ ਕਰਾਈ ਜਾਵੇ, ਨਹੀਂ ਤਾਂ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਪੂਰਨਤਾ ਮਤਲਬ ਕਿ ਹੁਸ਼ਿਆਰਪੁਰ ਦੇ ਵਿੱਚ ਮਾਰਚ ਕੱਢੇਗੀ ਔਰ ਆਪ ਸਰਕਾਰ ਦਾ ਪੁਤਲਾ ਫੂਕੇਗੀ। ਇਹ ਆਉਣ ਵਾਲੇ ਦਿਨਾਂ 'ਚ ਹੋ ਸਕਦਾ।